ਲੈਂਦੇ ਨੇ।
ਸ਼ਰਮਾ, ਅਕਾਲੀ ਦਲ ਦਾ ਕੀ ਬਣ ਰਿਹਾ? ਪ੍ਰਧਾਨ ਜੀ ਦਾ ਜਿਹੜਾ ਅਸਤੀਫੇ ਦਾ ਕੀ ਬਣ ਰਿਹਾ ਜੀ ਕੱਲ੍ਹ?
ਭਾਜੀ, ਸਾਡੀ 5 ਸਾਲ ਬਾਅਦ ਜਿਹੜੀ ਉਹ ਹੁੰਦੀ ਹੈ, ਡੈਲੀਗੇਟ ਬਣਦੇ ਆ ਨਵੇਂ। ਸੋ ਪ੍ਰਧਾਨ ਜੀ ਨੇ ਤਾਂ ਅਸਤੀਫਾ ਉਦਣ ਦਿਆ ਤਾ ਜਿਸ ਦਿਨ ਉੱਥੇ ਹਰਿਮੰਦਰ ਅਕਾਲ ਤਖਤ ਸਾਹਿਬ ਤੇ ਗਏ ਤੇ ਉੱਥੇ ਗਏ ਹੀ ਯਾਨੀ ਸਾਰਾ ਕੁਝ ਛੱਡ ਕੇ ਨਿਮਾਣਾ ਅਸਤੀਫਾ ਦੇ ਕੇ ਗਏ। ਤੇ ਕੱਲ੍ਹ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ। ਹੁਣ ਦੁਬਾਰਾ ਭਰਤੀ ਹੋਊਗੀ ਪੂਰੇ ਪੰਜਾਬ 'ਚ। ਮੈਂ ਵੀ ਅਸਤੀਫਾ ਦਿਆ ਤਾ ਕੱਲ੍ਹ, ਉਹਨਾਂ ਨੇ ਮੇਰਾ ਰਿਜੈਕਟ ਕਰਿਆ ਹੈਗਾ ਉਸ ਟਾਈਮ ਵੀ ਠੀਕ ਆ ਯਾਰ, ਨਵੀਂ ਟੀਮ ਜਿਹੜੀ ਮਰਜ਼ੀ ਬਣੇ, ਵੀ ਮੈਂ ਤਾਂ ਆਹ ਸਾਰਾ ਕੁਝ ਛੱਡ ਦਿਆ ਤਾ। ਸੋ ਦੁਬਾਰਾ ਬੇਨਤੀ ਕਰੀਏ ਵੀ ਨਵੀਂ ਭਰਤੀ ਹੋਣੀ ਹੈ, ਕਿਉਂਕਿ ਕੈਸ਼ੀਅਰ ਦਾ ਰੋਲ ਹੁੰਦਾ ਹੈਗਾ, ਰਸੀਦਾਂ ਵੀ ਕੱਟਣੀਆਂ, ਸਾਰਾ ਵੀ ਕੱਟਣਾ। ਕੱਲ੍ਹ ਸਪੈਸ਼ਲ ਮੈਂ ਤਾਂ ਕੱਲ੍ਹ ਵੀ ਨਹੀਂ ਗਿਆ ਤਾ ਵੀ ਮੇਰਾ ਅਸਤੀਫਾ ਰਿਜੈਕਟ ਤੁਸੀਂ ਕਰ ਲਓ। ਪਿਛਲੀ ਕੋਰ ਕਮੇਟੀ 'ਚ ਵੀ ਨਹੀਂ ਗਿਆ, ਉਸ ਤੋਂ ਪਹਿਲਾਂ ਵੀ ਨਹੀਂ ਗਿਆ ਤਾ ਵੀ ਯਾਰ ਮੈਂ ਤਾਂ ਅਸਤੀਫਾ। ਕੱਲ੍ਹ ਕਹਿਣ ਲੱਗੇ ਵੀ ਜਦ ਭਰਤੀ ਹੋਣੀ ਆ, ਪੈਸੇ ਦੀ ਵੀ ਮੈਨੇਜਮੈਂਟ ਹੋਣੀ ਆ, ਰਸੀਦਾਂ ਵੀ ਖਰੀਦਣੀਆਂ, ਕਾਨੂੰਨ ਦੇ ਹਿਸਾਬ ਨਾਲ ਖਰੀਦਣੀਆਂ ਹੈਗੀਆਂ। ਉਹਨਾਂ ਦੇ ਜਿਹੜੇ ਅੱਜ ਉਹ ਬੁਲਾਏ ਸੀਗੇ, ਰਸੀਦਾਂ ਜਿਹੜੀਆਂ ਖਰੀਦਣੀਆਂ, ਉਹਨਾਂ ਦੀ ਕੋਟੇਸ਼ਨਾਂ ਮੰਗਵਾਈਆਂ ਤੀ, ਅੱਜ ਉਹ ਫਾਈਨਲ ਕਰਨਾ ਹੈਗਾ ਵੀ ਆ ਭਰਤੀ ਤੱਕ ਅਜੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੰਟੀਨਿਊ ਕਰ ਲਿਓ ਕਿਸੇ ਤਰ੍ਹਾਂ ਕਰਕੇ। ਸੋ ਹੁਣ ਭਰਤੀ ਹੋਊਗੀ 2 ਮਹੀਨੇ ਸਾਡੀ ਹੁੰਦੀ ਹੈ, ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ।
ਇੱਕ ਸ਼ਰਮਾ ਜੀ, ਇਲਜ਼ਾਮ ਲੱਗ ਰਿਹਾ ਕਿ ਅੰਮ੍ਰਿਤਪਾਲ ਨੇ ਪਾਰਟੀ ਅਨਾਉਂਸ ਕਰਨੀ ਤਾਂ ਅਕਾਲੀ ਦਲ ਜਿਹੜਾ ਹੈਗਾ ਉੱਥੇ ਮਾਘੀ ਵਾਲਾ ਮੇਲਾ ਮਨਾਉਣ ਲਾ ਰਿਹਾ। ਇਹ ਤੁਹਾਡੇ ਇਲਜ਼ਾਮ ਲੱਗ ਰਹੇ।
ਭਾਜੀ, ਪਿਛਲੇ ਨਾ 40-50 ਸਾਲਾਂ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਿਓ, ਸ਼੍ਰੋਮਣੀ ਅਕਾਲੀ ਦਲ ਮੁਕਤਸਰ 'ਚ ਹਰ ਮੇਲੇ ਤੇ ਕਾਨਫਰੰਸ ਕਰਦਾ ਹੈਗਾ, ਹਰ ਮੇਲੇ ਤੇ।
ਐਤਕੀ ਕਹਿੰਦੇ ਨਹੀਂ ਕਰਨੀ।
ਫਤਿਹਗੜ੍ਹ ਸਾਹਿਬ ਵੀ ਕਰਦੇ ਤੇ, ਫਤਿਹਗੜ੍ਹ ਸਾਹਿਬ ਕਿਉਂਕਿ ਸ਼ਹੀਦੀਆਂ ਦਾ ਹੈਗਾ, ਫਿਰ ਉਸ ਟਾਈਮ ਅਕਾਲ ਤਖਤ ਸਾਹਿਬ ਨੇ ਮਨਾ ਕਰ ਦਿਆ ਤਾ। ਸੋ ਉਹ ਤਾਂ ਪਿਛਲੇ ਸਾਲ ਵੀ ਹੋਈ ਆ, ਉਸ ਤੋਂ ਪਿਛਲੇ ਸਾਲ ਵੀ ਹੋਈ ਆ, ਹਰ ਸਾਲ ਹੀ ਹੋਈ ਆ, ਕੋਈ ਨਵੀਂ ਥੋੜ੍ਹੀ ਆ ਗੱਲ। ਮੁਕਤਸਰ 'ਤੇ ਕਾਨਫਰੰਸ ਕਰਾਂਗੇ ਤਾਂ ਹਰ ਸਾਲ ਹੁੰਦੀ ਹੈ, ਮਤਲਬ ਕੋਈ ਨਵੀਂ ਗੱਲ ਤਾਂ ਹੈ ਨਹੀਂ।
ਇਲਜ਼ਾਮ ਇਹ ਲੱਗ ਰਹੇ ਨਾ ਕਿ ਪਹਿਲਾਂ ਕਹਿੰਦੇ ਨਹੀਂ ਕਰਨੀ, ਬਾਅਦ ਚ ਦਲਜੀਤ ਸਿੰਘ ਚੀਮਾ।
ਨਹੀਂ, ਕਿਸ ਨੇ ਕਿਹਾ? ਇੱਕ ਸਟੇਟਮੈਂਟ ਦਿਖਾ ਦਿਓ ਵੀ ਨਹੀਂ ਕਰਨੀ ਆਈ ਹੋਈ। ਪਿਛਲੇ ਸਾਲ ਆਈ ਹੋਏ, ਉਸ ਤੋਂ ਪਹਿਲਾਂ ਸਾਲ ਆਈ ਹੋਏ, ਹੁਣ ਆਈ ਹੋਏ। ਇਹਦਾ ਕੁਛ ਬੰਦੇ ਆ, ਕੁਛ ਬੰਦੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਆ, ਸਵੇਰੇ ਉੱਠ ਕੇ ਨਹਾਉਂਦੇ ਵੀ ਨਹੀਂ, ਮੂੰਹ ਧੋ ਕੇ ਬਸ ਸੁਖਬੀਰ ਬਾਦਲ ਸੁਖਬੀਰ ਬਾਦਲ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ, ਅਤੇ ਰਾਤ ਨੂੰ ਪੈਗ ਲਾ ਕੇ 12 ਵਜੇ ਤੱਕ ਗਾਲਾਂ ਕੱਢੀ ਜਾਂਦੇ ਆ। ਬੁੱਧੀ ਇੰਨੀ ਕੁ ਭ੍ਰਿਸ਼ਟ ਆ ਵੀ ਉਹਨਾਂ ਨੂੰ ਖੁਦ ਨਹੀਂ ਪਤਾ ਵੀ ਉਹ ਕਿਆ ਬੋਲ ਰਹੇ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ, ਉਹਦੇ ਪਿੱਛੇ ਲੱਗੇ ਹੋਏ ਆ, ਬਸ ਉਹਨਾਂ ਨੂੰ ਗਾਲਾਂ ਕੱਢਣ ਦਾ ਹੀ ਸਮਝ ਲਿਓ ਸਾਰਾ ਕੁਝ ਮਿਲਦਾ ਹੈਗਾ।
ਜਿਹੜਾ ਆਪਸੀ ਕਲੇਸ਼ ਆ ਅਕਾਲੀ ਦਲ ਦਾ, ਖਤਮ ਹੋਣ ਦੇ ਚਾਂਸ ਹੈਗੇ ਜੀ ਕੁਛ?
ਭਾਜੀ, ਅਕਾਲੀ ਦਲ ਦਾ ਆਪਸੀ ਕਲੇਸ਼ ਕੋਈ ਨਹੀਂ, ਇਹ ਮਤਲਬ ਪ੍ਰਸਤ ਬੰਦੇ ਹੈਗੇ ਆ। ਜਦੋਂ ਚੜ੍ਹਾਈ ਹੁੰਦੀ ਆ ਉਸ ਟਾਈਮ ਭੱਜ ਕੇ ਅਕਾਲੀ ਦਲ ਦੇ ਮੂਹਰੇ ਹੋ ਜਾਂਦੇ ਆ, ਜਦੋਂ ਤਰਾਈ ਹੁੰਦੀ ਹੈ ਇਹ ਡੰਗ ਮਾਰਦੇ ਆ ਬੈਠ ਕੇ। ਉਹਨਾਂ ਦਾ ਆਪਣਾ ਕਰੈਕਟਰ ਕਿਆ ਹੈਗਾ ਮੈਂ ਤੁਹਾਨੂੰ ਦੱਸਿਆ ਹੀ ਤਾ। ਜਿਹੜੇ ਅਕਾਲ ਤਖਤ ਸਾਹਿਬ 'ਤੇ ਜਾ ਕੇ ਝੂਠ ਬੋਲ ਸਕਦੇ ਆ, ਜਿਹੜੇ ਗੁਰਦੁਆਰਿਆਂ ਤੋਂ ਡਰਾਈਵਰਾਂ ਦੀਆਂ ਤਨਖਾਹਾਂ ਲੈ ਸਕਦੇ ਆ, ਗੁਰਦੁਆਰਿਆਂ ਤੋਂ ਚਾਹ ਪਕੌੜੇ ਖਾ ਸਕਦੇ ਆ, ਉਹਨਾਂ ਦਾ ਧਰਮ ਕਿੰਨਾ ਕੁ ਵਧੀਆ ਹੋਣਗੇ ਉਹ ਤੁਹਾਨੂੰ ਆਪ ਹੀ ਪਤਾ। ਹੁਣ ਮੈਂ ਇੱਕ ਮੈਂਬਰ ਬਣਿਆ ਹੈਗਾ, ਵਡਾਲਾ ਸਾਹਿਬ ਦੀ ਗੱਲ ਮੈਂ ਕਰ ਲਿਆ ਤੁਹਾਨੂੰ। ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਯਾਨੀ ਅਨੰਦਪੁਰ ਸਾਹਿਬ ਦੇ ਮਤੇ, ਸਟੇਟਾਂ ਦੇ ਵੱਧ ਅਧਿਕਾਰਾਂ ਦੀ ਗੱਲ ਸਦਾ ਕਰਦਾ ਰਿਹਾ। ਕਦੇ ਖਾਲਿਸਤਾਨ ਦੀ ਸਪੋਰਟ ਨਹੀਂ ਕਰੀ ਸ਼੍ਰੋਮਣੀ ਅਕਾਲੀ ਦਲ, ਕਦੇ ਵੀ, ਸੱਚੀ ਤੁਹਾਨੂੰ ਦੱਸਾਂ। ਤੇ ਇਹ ਜਨਾਬ ਦਲ ਖਾਲਸਾ ਦੀ ਮੀਟਿੰਗ 'ਚ ਉੱਥੇ ਮੋਗੇ 'ਚ ਜਾ ਕੇ ਸੰਬੋਧਨ ਕਰਦੇ ਆ, ਜਿਹੜੇ ਉੱਥੇ ਮਾਨ ਸਾਹਿਬ ਵੀ ਖਾਲਿਸਤਾਨ ਦੀ ਡਿਮਾਂਡ ਰੱਖਦੇ ਆ, ਸਾਰੇ ਰੱਖਦੇ ਆ, ਤੇ ਉਹ ਉਹਨੂੰ ਚੰਗਾ ਸਮਝਦੇ ਆ। ਜਿਹੜੀ ਚੌੜੇ ਨੇ ਜਿਸ ਪਾਰਟੀ ਦੀ ਭਰਤੀ ਕਰਨ ਨੂੰ, ਜਿਸ ਪਾਰਟੀ ਦੀ ਭਰਤੀ ਕਰਨ ਵਾਸਤੇ ਉਹ ਮੈਂਬਰ ਬਣਨਾ ਚਾਹ ਰਹੇ ਆ, ਉਸ ਪਾਰਟੀ ਦੇ ਪ੍ਰਧਾਨ ਤੇ ਅਟੈਕ ਕਰਨ ਵਾਲਿਆਂ ਨੂੰ, ਜਿਹੜੇ ਬੰਦੇ ਸਨਮਾਨ ਕਰਨ ਦੀ ਗੱਲ ਕਰ ਰਹੇ ਆ, ਉਹਨਾਂ ਦੀ ਸਟੇਜਾਂ ਸ਼ੇਅਰ ਕਰਦੇ ਆ। ਦੱਸੋ ਅਕਾਲੀ ਦਲ 'ਚ ਕਦ ਬਿਹਤਰੀ ਵਾਸਤੇ ਕਰ ਦੇਣਗੇ? ਮੈਂ ਤੁਹਾਨੂੰ ਗੱਲ ਦੱਸਾਂ। ਫਿਰ ਵਡਾਲਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਜਮਾਤ, ਪੂਰਾ ਧਰਮ ਆ ਉੱਥੇ, ਸਾਰਾ ਕੁਛ ਅਕੋਰਡਿੰਗ ਟੂ ਧਰਮ ਦੇ ਚੱਲਦੀ ਆ। ਸ਼੍ਰੋਮਣੀ ਅਕਾਲੀ ਦਲ ਸਾਰੀ ਜਿਹੜੇ ਧਰਮਾਂ ਦੀ ਪਾਰਟੀ ਹੈ, ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਈਸਾਈ ਵੀ ਆ। ਜਦੋਂ ਸਰਕਾਰ ਬਣ ਜਾਂਦੀ ਆ, ਸਾਰੇ ਧਰਮ ਦੇ ਅਫਸਰਾਂ ਦੀ ਸੇਵਾ ਲਈ ਜਾਂਦੀ ਆ। ਤੁਹਾਨੂੰ ਪਤਾ ਹੀ ਹੈ ਜੀ, ਹੁਣ ਅਫਸਰ ਨੂੰ ਕਿਸੇ ਨੂੰ ਡੀਸੀ ਲਾਣਾ, ਇਹ ਦੇਖ ਕੇ ਥੋੜ੍ਹੀ ਲਾਉਂਦੇ ਵੀ ਹਿੰਦੂ ਆ, ਇਹ ਸਿੱਖ ਆ, ਇਹ ਮੁਸਲਮਾਨ ਆ, ਇਹ ਈਸਾਈ ਆ। ਤੇ ਜਿਹੜਾ ਬੰਦਾ 5 ਸਾਲ ਸ਼੍ਰੋਮਣੀ ਅਕਾਲੀ ਦਲ ਨੂੰ ਡਿਫੈਂਡ ਕਰਦਾ ਰਿਹਾ, ਏਜੀ ਪੰਜਾਬ ਰਿਹਾ ਅਗਰਵਾਲ, ਉਹ ਕਹਿ ਰਿਹਾ ਵੀ ਉਹਦੀ ਸਲਾਹ ਮੰਨੀ ਨਹੀਂ ਜਾ ਸਕਦੀ ਕਿਉਂਕਿ ਉਹ ਹਿੰਦੂ ਆ। ਦੱਸੋ ਭਾਜੀ, ਸ਼੍ਰੋਮਣੀ ਅਕਾਲੀ ਦਲ ਜੇ ਹਿੰਦੂਆਂ ਦੀ ਵੋਟ ਹੀ ਨਹੀਂ ਲੈਣ ਜਾਊਗਾ, ਪੰਜਾਬ 'ਚ ਸਰਕਾਰ ਬਣਾ ਲਊਗਾ? ਜੇ ਬਾਦਲ ਸਾਹਿਬ ਨੂੰ 40-42% ਹਿੰਦੂ ਆਬਾਦੀ ਆ, ਜੇ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਨਾ ਬਣਾਉਂਦੇ, ਕਿਆ ਪੰਜਾਬ ਦੇ ਅੰਦਰ ਖਾਲਸਾ ਹੈਰੀਟੇਜ ਕੰਪਲੈਕਸ ਬਣ ਜਾਂਦਾ? ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣ ਜਾਂਦੀ? ਕਿਆ ਹਰਮੰਦਰ ਸਾਹਿਬ ਦਾ ਆਊਟਰ ਗਲਿਆਰਾ ਬਣ ਜਾਂਦਾ? ਕਿਆ ਜੰਗੇ ਆਜ਼ਾਦੀ ਬਣ ਜਾਂਦੀ? ਕਿਆ ਛੋਟਾ ਘੱਲੂਘਾਰਾ ਵੱਡਾ ਘੱਲੂਘਾਰਾ ਦਾ ਬਣ ਜਾਂਦਾ? ਗੁਰੂ ਰਵਿਦਾਸ ਜੀ ਦਾ ਸਥਾਨ ਬਣ ਜਾਂਦਾ? ਵਾਲਮੀਕ ਜੀ ਦਾ ਸਥਾਨ ਬਣ ਜਾਂਦਾ? ਜਾਂ ਕਿਸੇ ਹੋਰ ਪਾਰਟੀ ਨੇ ਬਣਾਇਆ ਹੋਏ ਕੋਈ ਇੱਕ ਵੀ ਮੈਨੂੰ ਦਿਖਾ ਦੇਣ। ਸੋ ਮਤਲਬ ਧਰਮਾਂ ਦਾ ਸਤਿਕਾਰ ਤਾਂ ਬਾਦਲ ਸਾਹਿਬ ਨੇ ਜਿੰਨੀ ਡਿਵੈਲਪਮੈਂਟ ਹੋਈ ਹੈ। ਅੱਜ ਗੱਲਾਂ ਕਰਨੇ ਦਾ ਟਾਈਮ ਨਹੀਂ ਭਾਜੀ, ਤੁਸੀਂ ਜਾ ਕੇ ਦੇਖਿਓ ਮੋਹਾਲੀ 'ਚ ਇੱਕ ਟਾਈਮ ਇਹੋ ਜਿਹਾ ਆਇਆ ਤਾਂ ਪੰਜਾਬ 'ਚ ਵੀ ਹਿੰਦੁਸਤਾਨ ਦੀ ਫੌਜ 'ਚ ਅਫਸਰਾਂ ਦੀ ਗਿਣਤੀ ਘਟ ਗਈ ਸੀ, ਪੰਜਾਬੀ ਅਫਸਰ ਹੀ ਨਹੀਂ ਭਰਤੀ ਹੋ ਰਹੇ ਤੇ ਕੋਈ। ਜਿਹੜੇ ਬਾਦਲ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਪ੍ਰੈਪਰੇਟਰੀ ਅਕੈਡਮੀ ਬਣਾਈ ਹੈ ਨਾ, ਦੇਖਿਓ ਜਾ ਕੇ, ਵਰਲਡ ਕਲਾਸ ਆ। ਹਰ ਸਾਲ ਘੱਟ ਤੋਂ ਘੱਟ 30-40 ਅਫਸਰ ਉਸ ਕੱਲੀ ਇੱਕ ਇੰਸਟੀਚਿਊਟ ਤੋਂ ਭਰਤੀ ਹੁੰਦੇ ਆ, ਫ੍ਰੀ 'ਚ ਆ ਸਾਰਾ ਕੁਝ।
ਔਰ ਉਹਨੂੰ ਚਲਾਉਣ ਵਾਸਤੇ ਵੀ ਤੁਸੀਂ ਸੋਚ ਨਹੀਂ ਸਕਦੇ, 8, ਮੇਰੇ ਖਿਆਲ 12-15 ਕਰੋੜ ਰੁਪਏ ਦੀ FD ਕਰਵਾਈ ਤੀ ਬਾਦਲ ਸਾਹਿਬ ਨੇ। ਮੈਂ ਤੇ ਬਾਦਲ ਸਾਹਿਬ ਹਰ ਹਫਤੇ ਬੱਚਿਆਂ ਦੇ ਨਾਲ ਡਿਨਰ ਕਰਨ ਜਾਂਦੇ ਤੇ ਉੱਥੇ ਉਸ ਅਕੈਡਮੀ 'ਚ। ਉੱਥੇ ਬੜੇ ਬੜੇ ਟੈਂਕ ਦੇ, ਹਾਰਸ ਰਾਈਡਿੰਗ ਕਲੱਬ ਖੋਲ੍ਹਿਆ, ਸਵੀਮਿੰਗ ਪੂਲ ਖੋਲ੍ਹਿਆ, ਮਾਈ ਪ੍ਰੈਪਰੇਟਰੀ ਅਕੈਡਮੀ ਬਣਾਈ, ISB ਉੱਥੇ ਲਿਆਏ, ਨਾਈਪਰ ਉੱਥੇ ਲਿਆਏ ਮੋਹਾਲੀ 'ਚ। ਜੋ ਬਾਦਲ ਸਾਹਿਬ ਕਰ ਗਏ ਕੋਈ ਸੋਚ ਵੀ ਨਹੀਂ ਸਕਦਾ। ਯਾਨੀ ਬਾਦਲ ਸਾਹਿਬ ਨੇ ਜੋ ਪੰਜਾਬ ਵਾਸਤੇ ਕਰਿਆ, ਅੱਜ ਜੋ ਮਰਜ਼ੀ ਕੋਈ ਕਹੀ ਜਾਏ। ਆਹ ਪਿਛਲੇ 7 ਸਾਲਾਂ ਦਾ ਹਿਸਾਬ ਕਿਤਾਬ ਦੇਖ ਲਿਓ, ਬਾਦਲ ਸਾਹਿਬ ਦਾ ਦੇਖ ਲਿਓ। ਇਹ ਤਾਂ ਸਿਰਫ ਨਾ ਰਾਤ ਨੂੰ 5 ਵਜੇ ਪੈਗ ਲਾਉਣਾ ਸ਼ੁਰੂ ਕਰਦੇ ਆ, ਪੈਗ ਲਾ ਕੇ ਗਾਲਾਂ ਕੱਢਦੇ ਆ ਪੰਜਾਬ ਦੇ ਲੋਕਾਂ ਨੂੰ, ਕਿਸੇ ਨੂੰ ਕਿੱਥੇ ਉਲਝਾ ਦਿਆ, ਕਿਸੇ ਨੂੰ ਕਿਤੇ ਉਲਝਾ ਦਿਆ, ਕਦੀ ਕਿਸੇ ਨੂੰ। ਜਿਹੜੀ ਸਰਕਾਰ ਬਣਦੀ ਆ, ਸਰਕਾਰ ਦਾ ਕੰਮ ਹੈਗਾ ਡਿਲੀਵਰ ਕਰਨਾ। ਯਾਨੀ ਮੈਂ ਤੁਹਾਨੂੰ ਅੱਜ ਅਸਲੀ ਦੱਸਾਂ, ਜਿੰਨੀ ਸਾਡੀ ਆਮਦਨ ਆ ਨਾ, ਕਰਜ਼ੇ ਦੀ ਜਿਹੜੀ ਰੇਸ਼ੋ ਆ 50% ਕ੍ਰਾਸ ਕਰ ਗਈ। ਸਾਡੇ ਟਾਈਮ ਤੇ that to GDP ratio 29% ਦਾ, ਤੁਸੀਂ ਕੱਢ ਕੇ ਦੇਖ ਲਿਓ, ਉਹਦੇ ਤੇ ਪਿਆ ਉਹਦੇ ਤੇ ਗੂਗਲ ਤੇ। ਜਿਹੜਾ FRBM norms ਆ, RBI ਦੇ ਨੋਰਮਸ ਹੁੰਦੇ ਆ, ਉਹ 29% ਕ੍ਰਾਸ ਨਹੀਂ ਕਰਨਾ ਚਾਹੀਦਾ। ਅਸੀਂ ਬਿਲਕੁਲ ਕ੍ਰਾਸ ਨਹੀਂ ਕਰਿਆ ਕਦੇ। ਜਦੋਂ ਕਿ ਸਾਨੂੰ ਜਿਹੜੀ ਵਿਰਾਸਤ 'ਚ ਮਿਲੀ ਤੀ ਜਿਸ ਦਿਨ ਅਸੀਂ ਕਾਂਗਰਸ ਤੋਂ ਟੇਕ ਓਵਰ ਕਰਿਆ 33% ਦਾ, ਅਸੀਂ ਉਹਨੂੰ ਥੱਲੇ ਕਰਕੇ ਆਮਦਨ ਵਧਾਈ, ਆਮਦਨ ਬਹੁਤ ਜ਼ਿਆਦਾ ਵਧਾਈ ਅਸੀਂ, ਡਿਵੈਲਪਮੈਂਟ ਵੀ ਬਹੁਤ ਕਰੀ। ਸੋ ਉਹਨੂੰ ਘਟਾ ਕੇ 29% ਤੇ ਲਿਆਏ ਤੇ ਅੱਜ 50% ਕ੍ਰਾਸ ਕਰ ਗਈ।
ਸ਼ਰਮਾ ਜੀ, ਜੇ ਪਾਰਟੀ ਬਣਦੀ ਨਵੀਂ, ਉਹਨਾਂ ਤੁਹਾਨੂੰ ਅਕਾਲੀ ਦਲ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਜੀ?
ਭਾਜੀ ਨੁਕਸਾਨ ਫਾਇਦਾ ਨਹੀਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਦੇਖਿਆ ਹੈਗਾ। ਅਸੀਂ ਤਾਂ ਦੇਖੋ ਪੰਜਾਬ ਦੀ ਆਵਾਜ਼ ਆ, ਗੱਲ ਕਰਦੇ ਰਹਿਣਾ ਹੈਗਾ, ਸਮਝੇ, ਪੰਜਾਬ ਦੇ ਮਸਲੇ ਲੜਦੇ ਰਹਿਣਾ। ਸਰਕਾਰ ਬਣੇ ਨਾ ਬਣੇ ਇਹ ਅਲੱਗ ਗੱਲ ਹੈਗੀ ਆ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਅੱਜ ਵੀ ਹਰਸਿਮਰਤ ਕੌਰ ਹੀ ਆ, ਜਿਹੜੇ ਕਿਸਾਨਾਂ ਦੀ ਗੱਲ ਹਰ ਬੇਖੌਫ ਹੋ ਕੇ ਲੋਕ ਸਭਾ 'ਚ ਕਰਦੇ ਆ, ਕੌਣ ਕਰਦਾ? ਅੱਜ ਵੀ ਕਿਸੇ ਸਿੱਖ 'ਤੇ ਭੀੜ ਪੈਂਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਬੋਲਦਾ, ਹੋਰ ਕੋਈ ਵੀ ਨਹੀਂ ਬੋਲਦਾ ਹੈਗਾ। ਅੱਜ ਵੀ ਬੰਦੀ ਸਿੰਘਾਂ ਦੀ ਗੱਲ ਜੇ ਲੋਕ ਸਭਾ 'ਚ ਕਰਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰਦੇ ਆ, ਦੂਸਰੇ ਤਾਂ ਗਾਲਾਂ ਹੀ ਕੱਢਦੇ ਆ। ਤੁਹਾਨੂੰ ਪਤਾ ਹੁਣ ਬਿੱਟੂ ਨੇ ਕਿਆ ਕਿਹਾ, ਵੈਸੇ ਗੱਲਾਂ ਛੋਟੀਆਂ ਹੁੰਦੀਆਂ। ਆਹ ਜਿਹੜਾ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ 'ਤੇ ਅਟੈਕ ਹੋਇਆ ਹਰਮੰਦਰ ਸਾਹਿਬ, ਚਲੋ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਉਹ ਤਾਂ ਬਚ ਗਏ। ਉਹਦੇ ਸਾਈਡ ਇਫੈਕਟ ਕਿੰਨੇ ਹੋਏ? ਜਿਨ੍ਹਾਂ ਕੋਲ ਅਸੀਂ ਰਿਪਰੈਜ਼ੈਂਟ ਕਰਦੇ ਤੇ ਜਾ ਕੇ ਵੀ ਤੁਸੀਂ ਜੀ 80-80 ਸਾਲ ਦੇ ਹੋ ਗਏ, ਬੰਦੀ ਸਿੰਘਾਂ ਨੂੰ ਛੱਡੋ, ਉਹਨਾਂ ਨੂੰ ਕਹਿਣ ਦਾ ਮੌਕਾ ਨਹੀਂ ਮਿਲ ਗਿਆ ਇੱਕ। ਬਿੱਟੂ ਨੇ ਕਿਆ ਕਿਹਾ ਉੱਦਣ ਵੀ ਸਨਮਾਨ ਕਰੋ ਜੀ ਹੁਣ ਚੌੜੇ ਦਾ, ਤੁਸੀਂ ਇਹਨਾਂ ਦੀ ਪੈਰਵਾਈ ਕਰਦੇ ਆ ਨਾ, ਕਰੋ ਇਹਦਾ ਸਨਮਾਨ। ਹੁਣ ਬਹੁਤ ਵਧੀਆ ਕਰਿਆ ਉਹਨੇ, ਗੋਲੀ ਚਲਾ ਦਿੱਤੀ ਜਿਹੜੀ ਸੁਖਬੀਰ ਬਾਦਲ ਤੇ, ਮਤਲਬ ਕਹਿਣੇ ਦਾ ਮੌਕਾ ਦੇ ਦਿਆ ਉਹਨਾਂ ਨੂੰ।
ਮਤਲਬ ਇੱਕ ਕਮਿਊਨਿਟੀ ਦਾ ਨੁਕਸਾਨ ਕਰਿਆ ਉਹਨਾਂ ਨੇ ਬਹੁਤ ਵੱਡਾ, ਕਿ ਨਹੀਂ ਜੀ? ਯਾਰ ਲੀਡਰ ਕੋਈ ਇੱਕ ਦਿਨ 'ਚ ਪੈਦਾ ਹੁੰਦਾ? ਆਪਾਂ ਉਈਓ ਕਹਦੇ ਹਾਂ, ਆਹ ਜਿਹੜੀ ਸਰਕਾਰ ਬਣੀ ਆ, ਇਹ ਆਏ ਤੇ ਨਵੇਂ ਆ, ਇਹਨਾਂ ਨੇ ਪੰਜਾਬ 'ਚ ਕਿਆ ਖੇਡ ਆਈ ਆ? ਜਦੋਂ ਕੋਈ ਲੀਡਰਸ਼ਿਪ ਪੈਦਾ ਹੁੰਦੀ ਹੈ 40-50 ਸਾਲ 'ਚ, ਉਹਨੂੰ ਸਾਰੇ ਐਕਸਪੀਰੀਅੰਸ ਹੁੰਦੇ ਆ, ਉਹਨੂੰ ਮਾੜੇ ਚੰਗੇ ਹੁੰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਦੋਂ ਪਹਿਲੀ ਵਾਰ ਬਣੇ ਆ ਤਾਂ ਅੱਜ ਵਰਗੇ ਨਹੀਂ ਤੇ। ਸਰਕਾਰ ਜਾਣ ਤੋਂ ਬਾਅਦ ਵਿਰੋਧੀ ਧਿਰ 'ਚ ਵੀ ਬਹੁਤ ਕੁਝ ਸਿੱਖਿਆ ਉਹਨਾਂ ਨੇ। ਸੋ ਇਹ ਸਾਰੀਆਂ ਚੀਜ਼ਾਂ ਨਾ ਜੀ, ਜਦੋਂ ਲੰਬਾ ਸਮਾਂ ਲੱਗਦਾ ਫਿਰ ਬੰਦਾ ਸਿੱਖਦਾ ਹੈਗਾ।